ਮੋੜਨਾ ਵੀ ਹੈ ਕਿ ਮੰਟੀ ਦੀ ਜੀੜੀ ਕਣਕ ਪਈ ਹੈ। ਨਾ ਪ੍ਰੀਤ ਨਾਲ ਗੱਲ ਕਰਦਾ। ਉਹ ਹੋਊ ਘਰੇ ਚ। ਵਧੀਆ ਰੱਖ ਲਈ ਹੁਣ। ਤੂੰ ਮੇਰੇ ਮਗਰ ਕੀ ਕਰਨਾ ਹੈ ਦੀਏ? ਹਾਂ ਹਾਂ ਯਾਰ। ਇਹ ਨਹੀਂ ਰੱਖੀ। ਮੈਂ ਪ੍ਰੀਤ ਨੇ ਫੋਨ ਕਰਨ ਜੀ ਮੈਂ ਤਾਂ ਆਇਆ। ਆ ਥੋੜੇ ਘੜਾ ਘੜਾ ਰੋਟੀ ਲੱਗਦੇ। ਹਾਂ ਬਹੁਤ ਵੀ ਹੈ। ਹਾਏ ਓਏ ਰੱਬਾ। ਕੀ ਮੈਂ ਮਾਰਾ ਕਰਦਾ ਤੇਰਾ? ਮਨ ਨੂੰ ਇਹ ਜੀ ਬਿਮਾਰੀ ਲਾਤੀ ਕੋਈ ਨੇੜੇ ਨਹੀਂ ਆਉਂਦਾ ਐਦੋ ਦਾ ਮੈਨੂੰ ਚੱਕ ਹੀ ਲੈਂਦਾ ਕੀ ਕਰਾਉਣਾ ਹੈ ਜੀ ਜੰਦ ਕੀਤਾ ਜੇ ਬਾਜ ਮਾਰਦੇ ਆ ਤਾਂ ਵੱਡੋ ਖਾਉ ਕਰਦੇ ਆ ਉਹ ਛੋਟਾ ਦਾ ਹਜੇ ਸਮਝਦਾ ਹੈ ਪਤਾ ਨਹੀਂ ਕਿੱਧਰ ਲੰਘਿਆ ਹੁਣ ਉਹ ਭਾਈ ਸੰਭਲੋ ਭਾਈ ਕਮਲ की हो गया पाजी फाका मारी जाने हो पानी दे दो भाई मैं दवाई ले ला आ पानी तो रहता हैगा का ठीका है नहीं है भाई डुल गया है नहीं का क्या दनिया आलो पर पर मैं ले में दे पानी ना मंगी जाया करो नाले <takes> भी बारी कहा भी बाहर ले करे मंजा डादे बाहर ले करे डादे मंजा ओ थे नहीं डाउन वो है ਆ ਪਤਾ ਨਹੀਂ ਕਿਧਰ ਨੂੰ ਨਿਕਲ ਗਿਆ ਲੈ ਰੁਕ ਮੈਂ ਦੁਬਈ ਹੁਣ ਪੀ ਲੋ ਪਾਣੀ ਹੁਣ ਤੇ ਹੁਣ ਕੀ ਹੋ ਗਿਆ ਦਵਾਈ ਲੈਣੀ ਸੀ ਮੈਂ ਤਾਂ ਮੈਨੂੰ ਪਤਾ ਨਹੀਂ ਵੀ ਕਿਹੜੀ ਦਵਾਈ ਉਹਨੂੰ ਪਤਾਗਾ ਹੁਣ ਕੀ ਪਤਾ ਕਿਧਰ ਨਿਕਲਿਆ ਹੋ ਇਹ ਦਵਾਈ ਦੁਬਈ ਦੇ ਦੇ ਤੂੰ ਟਾਈਮ ਨਾਲ ਪਾਣੀ ਪੂਣੀ ਪਿਆ ਦੇ ਨਾਲ ਕੋਈ ਨਹੀਂ ਬਾਈ ਲੈ ਲਊਗਾ ਹੇ ਰਬਾ ਵੇ ਪੀ ਕਰਾਂ ਮੈਂ ਹੇ ਚੱਕ ਇੱਕ ਤਾਂ ਆ ਸਾਰਾ ਦਿਨ ਤੂੜੀ ਨਹੀਂ ਝੋਟਾਉਂਦੇ ਮੈਂ ਇਕੱਠੀ ਕਰਦਾ ਰਹਿ ਜਨਾ ਆ ਸਾਰੇ ਮੁਰਗੇ ਨਾ ਬਸ ਅੰਡੇ ਇਹਨਾਂ ਨੇ ਖਾਣੇ ਨਹੀਂ ਦੁੱਖ ਮੈਨੂੰ ਦੇ ਰੱਖਿਆ ਹੈ ਜਦੋਂ ਮਰਜੀ ਦੇ ਲਾ ਕੇ ਤੁੰਬਰ ਲਾ ਕੇ ਐ ਕਰ ਲਾ ਕੇ ਐ ਕਰ ਲਾ ਹਾਏ ਹਾਏ ਓਏ ਅੱਜ ਆ ਮਣਾ ਇਹਦਾ ਵੀ ਹਟਾ ਦੇ ਗੋਹਾ ਮਿੰਟ ਮਿੰਟ ਦੇ ਕਰਕੇ ਪਰੇ ਹੋ ਜਾਂਦੀਆਂ ਨਹੀਂ ਓ ਮਿੱਠੋ ਓਏ ਭਾਈ ਤੂੰ ਤਾਂ ਗੱਲ ਸਮਝ ਲਿਆ ਕਰ ਹੋਰ ਤਾਂ ਚੱਲ ਨਹੀਂ ਸਮਝਦੀਆਂ ਇੱਧਰੋਂ ਕਰਕੇ ਜਾਂਦਾ ਉਧਰ ਕਰ ਲੈਂਦੀ ਆ ਉਧਰੋਂ ਕਰਕੇ ਖੜਦਾ ਇੱਧਰ ਲੱਗ ਜਾਂਦੀ ਆ ਕੀ ਕਰੇ ਇਕੱਲਾ ਬੰਦਾ ਕੋਈ ਸਰਦਾਰ ਕਹਦਣਾ ਕਿ ਕੰਮ ਨਹੀਂ ਨਿਪਟਦਾ ਕੰਮ ਕੀ ਸੁਭਾ ਨਹੀਂ ਪੜੇ ਜਦੋਂ ਇੱਧਰੋਂ ਹੀ ਨਹੀਂ ਮੇਰਾ ਖੜਾ ਸੁੱਟਦਾ ਇੰਝ ਹੀ ਤਾਂ ਮੇਰੀ ਜਿੰਦ ਅਟਕੀ ਰਹਿੰਦੀ ਆ ਸਾਰਾ ਦਿਨ ਉਹ ਜਾ ਹੁਣ ਪਰੇ ਮਿੱਠੋ ਤੂੰ ਤਾਂ ਆ ਬੜਾ ਦੁੱਖ ਦਿੰਦੀ ਆ ਜਦੋਂ ਕਦੇ ਲੈ ਤੇਰੀ ਘਾਟ ਸੀ ਹੈ ਅਜੇ ਮੈਂ ਆ ਕਰਕੇ ਖੜਿਆ ਹੁਣ ਤੂੰ ਮੰਗਦੀ ਕਰਕੇ ਵੇਜਾ ਓ ਬਰੇ ਆਦਾ ਬਾੜੀ ਬੈਰ ਨਾ ਮੇਰੀ ਜਦੋਂ ਮਰਜੀ ਦੇਖ ਲਾ ਮੇਰੇ ਤੇ ਅੱਖ ਰੱਖ ਰਹੀ ਆਂ ਕਦੋਂ ਬਸ ਆਵੇ ਬਿੱਲਾ ਨਹੀਂ ਛੱਡਦੀ 1 ਮਿੰਟ ਵੀ ਕਦੇ ਗੋਹਾ ਕਦੇ ਮੂਤ ਕਰ ਲਿਆ ਕਦੇ ਹਜੇ ਵੀ ਕਰੀ ਜਾਂਦੇ ਉਹ ਉਹੀ ਕੱਕ ਦਾ ਖਾਣੇ ਨੇ ਤੈਂ ਮਾੜੀ ਮੋਟੀ ਅਕਲ ਸਿੱਖ ਲਾ ਉਹ ਕੀ ਬੰਦਰਾ ਹਾਂ ਭਾਈ ਕੀ ਹਾ ਇੱਥੇ ਮਰੀਆਂ ਹੱਥੋਂ ਦੇ ਖੇਤ ਭਗ ਜਾ ਉਹ ਖੇਤ ਜਾਣਾ ਜੇ ਮੇਰੇ ਇੱਧਰ ਛੁੱਟੂ ਕੀ ਗੱਲ ਫੇਰੀ ਆ ਉਹ ਛੁੱਟਣ ਨੂੰ ਕੀ ਹੁੰਦਾ ਯਾਰ ਤੂੰ ਮੜਿਆ ਖੇਤ ਦਾ ਵੀ ਦੇਖਿਆ ਕਰ ਤੈਨੂੰ ਪਤਾ ਹੁਣ ਵੱਡਾ ਭਾਈ ਬੰਵਾਰ ਹੋਇਆ ਪਿਆ ਉਹ ਤਾਂ ਠੀਕ ਆ ਭਾਈ ਹੋਰ ਨਾਲੇ ਉਹ ਦੇਖਿਆ ਦੀ ਮੀਂਹ ਮੂਤ ਮੈਂ ਮੀਂਹ ਤਾਂ ਭਾਈ ਮੈਂ ਕੱਲ ਗਿਆ ਸੀਗਾ ਮੀਂਹ ਤਾਂ ਬਹੁਤ ਪੈ ਗਿਆ ਸਾਰੀ ਮੱਕੀ ਵੀ ਵਧੀਆ ਰੰਗ ਗਈ ਸਾਰਾ ਬਾਹਣ ਆਪਣਾ ਪੂਰਾ ਵਧੀਆ ਬਣਿਆ ਪਿਆਗਾ بس ਇੱਕ ਗੱਲ ਥੋੜੀ ਜਿਹੀ ਹੋ ਗਈ ਕੀ ਹੋ ਗਿਆ ਉਹ ਇੱਕ ਪਰ ਨੁਕਸਾਨ じゃ ਹੋ ਗਿਆ ਕੀ ਹੋਇਆ ਉਹ ਮੈਨਸ ਵੀਰ ਜਦੋਂ ਮੋਟਰ ਛੱਡਣ ਲੱਗਿਆ ਮੈਂ ਮੋਟਰ ਛੱਡੀ ਮੋਟਰ ਚੱਲੀ ਨਹੀਂ ਉਹ ਤੇਰਾ ਪਲਾ ਹੋ ਜੇ ਮੈਨੂੰ ਲੱਗਾ ਮੋਟਰ ਵਿੱਚੋਂ ਮਰਚ ਮੁਚ ਗਈ। ਓ ਚੱਲ ਤੂੰ ਸੋ ਸੋ ਬੋਲਿਆ ਕਰ ਮੇਰੀ ਗੱਲ ਸੁਣ। ਹਾਂ ਬਈ। ਤੂੰ ਆਹਦਾ ਆਪੀ ਕਰ ਦੂਗੀ ਉਹ ਮਗਰੋਂ ਨਗਰ ਡੋਰਾ। ਠੀਕ ਆ ਬਈ। ਤੂੰ ਖੇਤ ਚੱਲ ਆਪਾਂ ਉੱਥੇ ਦੇਖਦਾ ਕੀ ਕੀ ਕੁੱਝ ਕਰਨਾ। ਮੈਂ ਬਾਈ ਨੂੰ ਦੇਖ ਲਾਂ ਮਾੜਾ ਬੋਲ। ਚੱਲ ਮੈਂ ਮੜਾ ਜਾ ਉਹ ਥੋੜਿਆ ਕਰਦਾ ਫਿਰ ਬੈਠਣ ਉੱਠਣ ਨੂੰ ਹੋ ਜਾ। ਹਾਂ ਮੜਾ ਜੇ ਨਾ ਸਵਾਰ ਕੇ ਸਾਫ਼ ਕਰ ਦੇਗਾ। ਇੱਥੇ ਜਦੋਂ ਬਾਗਲ ਚ ਆ ਜਾਂਦਾ ਇੱਥੇ ਹੀ ਬੈਠਾ ਰਹਿਣਾ ਮਾਦਾ ਪੁੱਤਾ ਉਧਰ ਜਾਣ ਦਾ ਦਾ ਨਾਉਂ ਹੀ ਨਹੀਂ ਲੈਂਦਾ। ਬਾਈ ਕੀ ਦੱਸਾਂ ਤੈਨੂੰ ਗੱਲ ਯਾਰਾ। ਇਥੇ ਕੰਮੀ ਵਾਲਾ ਆ। ਉਹ ਕੰਮ ਬਾਈ ਸਾਰੀ ਦੁਨੀਆ ਕਰਦੀ ਐ। ਅਸੀਂ ਪਹਿਲਾਂ ਤੇਰੇ ਜਦੋਂ ਤੂੰ ਹੈ ਨਹੀਂ ਥੰਨਰ ਵਾਲਿਆ ਉਹਦੋਂ ਵੀ ਅਸੀਂ ਕਰਦੇ ਤੇ। ਉਹ ਦੇ ਮੁਰਕ ਕੇ ਉਸੇ ਫਿਰਦੇ ਨੇ। ਉਥੇ ਉਹ ਕਰੀ ਜਾਂਗੇ ਬਿਠਾ। ਫਿਰ ਇਥੇ ਮਾਰੂ ਚੁਗੀ। ਇਹਨਾਂ ਨੂੰ ਅੰਦਰ ਕਰਕੇ ਬੰਦ ਕਰਦਾ। ਕਰਦਾ ਬਈ। ਥੋਰ ਮੜਾ ਜਾ ਬਾਈ ਬਣ ਕੇ ਹਮਤ ਰੱਖਿਆ ਕਰਨ ਵਾਲਿਆ ਆ ਜਾ ਖੇਤਾਂ ਵਾਲਾ ਖੇਤ ਜੱਲੀ। ਚੱਲ ਬਾਈ ਭਾਗੇ ਤੇਰੇ ਮਾਗਰ ਨੂੰ ਆ ਗਿਆ ਬੱਸ ਆ ਜਾ। ਨਿਬੜ ਕੇ ਥੋਰ ਲਾ ਹੰਦੜਾ। ਓ ਯਾਰ ਕਾਦੀ ਕਰਦਾ। ਓ। ਥੋਰ। ਕਿ ਮੈਂ ਤੁਸੀ ਨਾਲ ਛੱਡਿਆ ਕਰ ਜਗ ਕੋਈ ਕਮੀ ਗਾਣਾ ਪਾਉਂਦੀ ਮੇਰੇ ਸਾਰਾ ਦਿਨ ਲੱਗੇ ਰਹਨੇ ਹੋਗੇ ਜਦੋਂ ਵੀ ਦੇਖ ਬਸ ਅਰੇ ਕੰਮ ਸਵਾਰਨਾ ਦਾ ਕੀ ਹੈਗਾ ਕੰਮ ਬਗਾੜ ਦੇ ਉਹ ਬਸ ਤੂੰ ਕਿਉਂ ਟੱਕਰਾ ਮਾਰਦੀ ਆ ਖਾ ਪੀ ਕੇ ਤੂੰ ਉਦੋਂ ਉਤੇ ਦੀ ਹੋ ਜਣੀ ਮੇਰੇ ਭਾਰੀ ਪੈਂਦੀ ਰਹੀਆਂ ਕੋਸ ਨਹੀਂ ਜਰਾ ਸ੍ਰੀ ਮੰਦਿਰੀ ਦਾ ਜੂਨ ਕੋਸ ਨਹੀਂ ਸਵੇਰੇ ਕਹਿੰਨਗੇ 4:00 ਵਜੇ ਸਾਡੇ ਘਰੇ ਆ ਜਾ ਕਰ ਤੇ 10:04 ਵਜੇ ਘਰੇ ਆ ਗਿਆ ਤਾਂ ਫਿਰ ਮੇਰਾ ਕੀ ਰਹੇਗਾ ਸਾਰਾ ਦਿਨ ਇੱਥੇ ਲੰਘੇਂਦਾ ਖੇਤ ਲੰਘੇਂਦਾ ਮੇਰਾ ਆਹ ਕੀ ਗੱਲ ਆ ਤੂੰ ਬਾਈ ਜਰਾ ਮੰਜਾ ਕਿਨੇੜਾ ਹੈ ਬਾਹਰ ਉਹ ਬੈ ਜਾ ਵੀ ਤੇ ਬੈ ਜਾ ਬੈਠਾ ਦਾ ਹੈਗਾ ਮੈਂ ਅੰਦਰ ਪੈਂਦਾ ਤੂੰ ਮੋਜ ਦਾ ਪੱਖਾ ਲਾ ਕੇ ਉਹ ਤਾਂ ਮੈਂ ਹੀ ਕਹਤਾ ਸੀਗਾ ਮੈਨੂੰ ਨਾ ਦਾਮਜਾ ਘੁੱਟਦਾ ਸੀ ਮਹਾ ਜਰਾ ਮੇਰਾ ਬੰਦਾ ਬਾਹਰ ਧਾ ਦੇ ਦਵਾਈ ਤੂੰ ਹੀ ਲੈ ਲਈ ਹੁਣ ਆ ਕੀ ਦਵਾਈ ਲੈਣੀ ਆ ਮੈਨੂੰ ਪਤਾ ਨਹੀਂ ਕਿਹੜੀ ਦਵਾਈ ਉਹ ਦਵਾਈ ਦਾ ਨਾਮ ਆ ਰਿਪੋਰਟ ਕਰਾ ਲੈਨੇ ਆ ਜਦਵਾਰੇ ਉਹ ਕਹਿੰਦਾ ਹੁਣ ਤਾਂ ਬਹੁਤ ਫਰਕ ਆਗੇ ਨੂੰ ਅੱਛਾ ਠੀਕ ਹੋ ਜਾ ਹੁਣ ਸੇਤੀ ਤੋਂ ਨਾ ਨਾ ਕੋਈ ਨਹੀਂ ਠੀਕ ਹੋ ਜਾਊਗਾ ਤੂੰ ਫਿਕਰ ਕਰ ਕਰ ਆ ਡੱਬਾ ਜੇ ਮੈਂ ਦੱਸਾਂ ਡੱਬਾ ਮੈਂ ਹੀ ਕਹਤਾ ਸੀਗਾ ਕੋਈ ਨਹੀਂ ਚਾਹਿਆ ਨਾ ਪਰ ਕਰ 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 ਤੂੰ ਕੋਈ ਨੂੰ ਪਾਣੀ ਵੀ ਪੀਣਾ ਚਾਹ ਪਾ ਚਾਹ ਚੂ ਪੀ ਲੈ ਕਨਾ ਚਾਹ ਦਾ ਪੀਤੀ ਨਹੀਂ ਕੀ ਤੂੰ ਉਹ ਕਾਮਲਾ ਉਹ ਕਾਮਲਾ ਕੀ ਹੋ ਗਿਆ ਉਹਦੀ ਹੱਕਾ ਮਾਰਨ ਲੱਗ ਗਿਆ ਨਾ ਭਾਈ ਨੂੰ ਕੋਈ ਚਾਹ ਪਾਣੀ ਦੱਸਾਂ। ਕੀ ਦੱਸਾਂ ਚਾਹ ਪਾਣੀ? ਚਾਹ ਪਾਣੀ ਆ ਮੰਜਾ ਕਿੱਥੇ ਰਹਿਆ? ਅੰਦਰ ਮੁਸਕ ਆਉਂਦੀ ਦੀਗੀ। ਮੁਸਕ ਆਉਂਦੇ ਤੈਨੂੰ ਕਾਹ ਪੱਟੀ ਉਹਨੂੰ? ਉਹ ਗਰਮ ਕਿਆ ਹੁੰਦਾ। ਨਾਲੇ ਮੇਰੀ ਕੋਲ ਆਹ ਡੱਬਾ, ਆ ਡੱਬੇ 'ਚ ਪਾਣੀ ਦਿੰਦੇ ਨੇ। ਮੈਂ ਤੈਨੂੰ ਪਹਿਲਾਂ ਵੀ ਕਿਹਾ ਦੀ ਭਾਈ ਮੈਨੂੰ ਬਿਮਾਰੀ ਲੱਗ ਜੂਗੀ। ਤਾਂ ਕਰਕੇ ਮੈਂ ਬਾਹਰੇ ਡਾਤਾ ਮੰਜਾ ਦਾ। ਕਿਦਨੇ ਨਹੀਂ ਤੈਨੂੰ ਬਿਮਾਰੀ ਲੱਗਦੀ ਆ ਡੱਬੇ 'ਚ ਤੇਰੇ ਮਾਂ ਪੇ ਨੂੰ ਕੋਈ ਡੱਬੇ 'ਚ ਪਾਣੀ ਦੇਵੇ ਫੇਰ। ਜੇ ਮਰੇ ਮਾਵਾਪਾਣ ਨੂੰ ਬਿਮਾਰੀ ਹੋਊ ਡੱਬੇ ਚ ਪਾਣੀ ਦੇ ਦਣਗੇ ਆ ਦੇ ਦੇਣਗੇ ਇਹੀ ਸੋਚ ਆ ਤੇਰੀ ਦਾ ਕਹ ਉਤੇ ਛੱਤ ਪਾਤੀ ਆ 500 ਰੁਪਏ ਲਾ ਕੇ ਆ ਲੈ ਤਾ ਲੈ ਲਾ ਤਾ ਲੈ ਕੇ ਇੱਕ ਵੀ ਗੱਲ 500 ਦੀ ਸਾਢੇ 3 ਕਿੱਲੇ ਸਮਾਏ ਨੇ ਮੇਰੇ ਭਾਈ ਨੇ ਮੈਨੂੰ ਸਾਢੇ 3 ਕਿੱਲੇ ਹੋਏ ਨੇ ਫਿਰ ਬਿਮਾਰੀ ਕਰੀ ਸਾਰੀ ਉਮਰ ਕਮਾਈ ਕਰੀ ਮੇਰੇ ਭਾਈ ਨੇ ਨਾ ਹਾਂ ਬਿਮਾਰੀ ਲਵਾਣਾ ਕਿਉਂ ਰੌਲਾ ਪਾਉਨੇ ਉਹ ਮੇਰਾ ਹੋਰ ਨਾ ਮੇਥੋਂ ਕੁਛ ਕਰਾ ਲਈ ਤੂੰ ਕੀ ਕਰ ਦੇਗਾ ਤੂੰ ਤੂੰ ਚਾ ਲੈ ਆਪਣਾ ਕਿ ਤੂੰ ਉਹ ਭਾਈ ਤੁਸੀਂ ਅੰਦਰ ਬਗ ਚਾ ਲੈ ਆਪਣਾ ਕਿ ਨਹੀ ਵੀਰ ਖੈ ਲਊ ਦਾ ਤੂੰ ਵੀਰ ਖੈ ਹਾਂ ਨਾ ਮਰ ਜਾਂ ਨਾ ਜਾਉਂਦੇ ਆ ਚਾ। ਜਾ ਬਾਹਰ ਤੋਂ ਅੰਦਰ ਵਗ ਜਾ ਤੂੰ। ਅੰਦਰ ਵਗ ਜਾ। ਮੇਰੇ ਤੁੱਪ ਕਰ ਜੋ। ਤੂੰ ਤਾਂ ਸਾਰੇ ਕੰਡੇ ਫੀਜਦਾ ਤੂੰ ਏ। ਏ ਕੀ ਬੀਜਦਾ? ਜੇ ਮਰ ਜਾ ਆਪਣਾ ਛਾਪੇ ਨਾ ਪੜੇ। ਤੂੰ ਪਰਾਂ ਅੰਦਰ ਭਗ ਜਾ ਮੇਤੋ ਹੋਰ ਨਾ ਕੁਛ ਲੈ ਲਈ। ਬੀਜ ਦਾ ਕੰਡੇ। ਤੂੰ ਫਿਕਰ ਨਾ ਕਰ ਕਰ ਬਾਈ। ਮੈਨੂੰ ਤੈਨੂੰ ਪਤਾ ਹੀ ਇਹਦਾ ਸੁਭਾਅ ਕਿਹੜਾ। ਮੈਂ ਤਾਂ ਕਹਿਣਾ ਵੀ ਮੈਨੂੰ ਤਾਂ ਚੱਕ ਲੈ ਰੱਬ। ਹੁਣ ਜਾ ਰਹਿ। ਮੈਨੂੰ ਤਾਂ ਚੱਕ ਲੈ ਹਾਏ ਬਾਈ। ਨਾ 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 ਨਾ। ਤੇਰੇ ਵੰਡੇ ਦਾ ਮੈਨੂੰ ਨਹੀਂ ਰੱਬ। ਕਹੇ ਪਤਾ ਕਿੰਨੀ ਕਮਾਈ ਕਰੇ। ਨਾ ਰੋ ਨਾ। ਨਾ ਨਾ ਰੋ ਰਾ ਮੇਰੇ ਭਾਈ ਵਾ ਰੋਆ ਕੋਈ ਨਾ ਮਲੇਉ ਨਾ ਚਾ ਕੋਈ ਨਾ ਕੋਈ ਨਾ ਕੋਨਾ ਮੈਂ ਥਣਾ ਮਨ ਤੇਰੇ ਪਾ ਦਾ ਮੈਂ ਮਰ ਜਾ ਜਿੱਦੇ ਮਰਾਂਗੇ ਦੋਏ ਭਾਈ ਇਕੱਠੇ ਮਰਾਂਗੇ ਤੂੰ ਇਹ ਗੱਲ ਯਾਦ ਰੱਖੀ ਮੇਰੀ ਨਾ ਵੀਰੇ ਰੋਦੇ ਰੋਦੇ ਨਾ ਬੋ ਨਾ ਭਾਈ ਰੋਂਦੇ ਰੋਂਦੇ ਸੱਲ ਕੋਈ ਨਹੀਂ ਆ ਤੂੰ ਨਾ ਬੋਲੇ ਨਾ ਕਰ ਬਾਲਾ ਉਹ ਕੁਝ ਨਹੀਂ ਹੁੰਦਾ ਬੋਲੇ ਬੇੜਾ ਕਿਧਰੇ ਨਹੀਂ ਇਹਦਾ ਪਰਮਾਤ ਚੱਲਦਾ ਇਹਦਾ ਕੋਈ ਨਾ ਤੂੰ ਪੈ ਜਾ ਮੈਂ ਲਿਓ ਮੇਰਾ ਮੰਜਾ ਬਾਹਰ ਹੀ ਧਾਦੇ ਉਧਰ ਹੀ ਧਾਦੇ ਯਾਰ ਭਾਈ ਇਸ ਘਰੇ ਤੂੰ ਰਹੇਗਾ ਮੈਂ ਭਾਵੇਂ ਬਾਹਰ ਵਾਗਾਂ ਠੀਕ ਹੈ ਨਾ ਰੋਜ਼ ਦਾ ਕਲੇਸ਼ ਮਾੜਾ ਹੁੰਦਾ ਨੇ ਮੈਂ ਕਹਿੰਦਾ ਵੀਰੇ ਬਣ ਕੇ ਇਹ ਗੱਲ ਤਾਂ ਮੈਨੂੰ ਕਹੀ ਨਾ ਵੀ ਮੈਂ ਤੇਰਾ ਮੰਜਾ ਬਾਹਰ ਟਾਇਆ ਹਾਂ ਨਾ ਹੋ ਨਾਲ ਕਦੇ ਮਸ ਸਟ ਹੋਏ ਲੜਿਆ ਨਾ ਕਰ ਯਾਰ ਚਲ ਮੈਂ ਨਹੀਂ ਲੜਦਾ ਪਰ ਬਾਈ ਬਣ ਕੇ ਕਿਤੋਂ ਮੇਥੋਂ ਬਿਨਾ ਦੂਰ ਜਾਣ ਦੀ ਨਾ ਕੋਈ ਚੰਗਾ ਨਹੀਂ ਕਹਿੰਦਾ ਤੈਨੂੰ ਸੌਂ ਲੱਗੇ ਮੇਰੇ ਚੰਗਾ ਜੰਗ ਠੀਕ ਆ ਪਾਏ ਜਾ ਮੈਂ ਲੈਣਾ ਚਾਹ ਨਹੀਂ ਕਹਿੰਦਾ ਹਾਂ ਮੈਂ ਹੀ ਲੜਾਈ ਦੀ ਜੜ ਬਣ ਗਿਆ ਚੱਲ ਕੋਈ ਨਹੀਂ ਦੇਖਦੇ ਜੋ ਰੱਬ ਨੇ ਲਿਖਿਆ ਉਹਦਾ ਸੋਗਣੇ ਪਊਗਾ ਇਕ ਤਨਾ ਹਮ ਮੈਸੇਜ ਨਹੀਂ ਸਾਰਾ ਦਿਨ ਖੜਾ ਛੜਦੀ ਘਰੇ ਭਾਬੀ ਨੇ ਮੈਨੂੰ ਕੁਛ ਕਰਨ ਦਿੰਦੀ ਜਦੋਂ ਮਰਜੀ ਭੱਗ ਜਾ ਆ ਕਰ ਲਾਓ ਕਰ ਲਾਓ ਓਕੇ ਜਦ ਤੱਕ ਕੰਮ ਪੂਰਾ ਹੋਣ ਦੀ ਜੇ ਮੈਂ ਖੇਤ ਜਾਣਾਗਾ ਤਾਂ ਖੇਤ ਨਹੀਂ ਮੈਨੂੰ ਬੈਠਣ ਦਿੰਦੇ ਹਾਏ ਰੱਬਾ ਓਏ ਹੈ ਗਿਆ ਵੀ ਆ ਜੈਮੀ ਬਸ ਨਾਈ ਹੈ ਤੇਰਾ ਐਨੀ ਗਰੀਬੀ ਨਾ ਦਿਆ ਕਰ ਛੱਲੀ ਨਹੀਂ ਜਾਂਦੀ ਹੁੰਦੀ ਕਿਸੇ ਬੰਦੇ ਤੋਂ ਚਾ ਲੋ ਚੰਦੂ ਜਿੰਦਾ ਲਾ ਦੇ ਉੱਥੇ ਹੋਗੇ ਟੀਕਦੇ ਹੋਣਗੇ ਜਿੰਨਾ ਮਰਜੀ ਕਰ ਲੈ ਇਹਨਾਂ ਦਾ ਤਾਂ ਗੋਲਾ ਧੁੰਦਾ ਇਹ ਨਹੀਂ ਕਿਸੇ ਦੇ ਬੰਦੇ ਹੁੰਦੇ ਆ ਦੇਖ ਲਾ ਮਿੰਟਾਂ ਦੀ ਸੁਣਾ ਗਿਆ ਕਹਿੰਦਾ ਤੇਰੇ ਤੋਂ ਤਾਂ ਕੁਝ ਹੁੰਦਾ ਹੀ ਨਹੀਂ ਸਾਰਾ ਦਿਨ ਉਹ ਭਰਾਵਾ ਜੀ ਮੈਂ ਤੋਂ ਕੁਝ ਹੁੰਦਾ ਨਹੀਂ ਫਿਰ ਤੂੰ ਦੱਸ ਚੜਤਾ ਪਰੇ ਯਾਰ ਕੀ ਕਿਸੇ ਨੂੰ ਲੰਬਾ ਦੇਣਾਗਾ ਅਜਾ ਪਰਿਆ ਖੜਾ ਲੱਗੂਗਾ ਇਹ ਵੀ ਛੱਡ ਕੇ ਆਉਣਾ ਮੈਂ ਕਿਥੇ ਤ ਹਵਾ ਹਵਾ ਵੀ ਹੈ ਨਹੀਂ ਐਵੇਂ ਇਹ ਲੈ ਕੇ ਜਾਣਾ ਪਊਗਾ ਥੋੜੇ ਜਿਹੀ ਕਿੱਥੇ ਮੈਂ ਯਾਰ ਲੋਕੀ ਜਿਪ ਪਰੀ ਕੰਦੂ ਜਰ ਨੇ ਮਕਿੰਮਰੇ ਬੁੱਢੇ ਨਾ ਕੋਈ ਚਾਦਰ ਨਾ ਲੈਣਾ ਦੇਣਾ ਨਾ ਕੋਈ ਸਰਾਣਾ ਐ ਸੜਤਾ ਹੋ ਜਿਵੇਂ ਕੋਈ ਬਗਾਨਾ ਹੁੰਦਾ ਅਧਰ ਮੇਰੇ ਗੱਲ ਸੁਣ ਮੜੀ ਕੀ ਹੋ ਗਿਆ ਹੁਣ ਚਾਹ ਮੰਗਦੇ ਦੇ ਵਾਸਤੇ ਬੇ ਤੜਕਾ ਦਿੱਤੀ ਦੀ ਬਣਾ ਕੇ ਓਏ ਹੁਣ ਦੇ ਦੇਈ ਫਾਫਾ ਪੈਂਦਾ ਤੇਨੂੰ ਬਿੰਦੇ ਬਿੰਦੇ ਚਾਹ ਪੀ ਕੇ ਉਹਨੇ ਕੀ ਕਰਨਾ ਨਾਲੇ ਕੋਈ ਚਾਤਰ ਨਹੀਂ ਬਸਾਈ ਓ ਥੱਲੇ ਨਾ ਕੁਸਰਾਣਾ ਦਿੱਤਾ ਤੈਨੂੰ ਅਕਲ ਹੈਈ ਹੈ ਕਿ ਨਾ ਹੁਣ ਮੇਰੀ ਗੱਦੀ ਚੱਕਣੀ ਹੈ ਇਹਦਾ ਮੇਰੇ ਪਿੱਛੇ ਕਹਣ ਦਿੱਤੀ ਗੱਦੀ ਮੇਰੀ ਮਾਂ ਨੇ ਪਤਾ ਕਿਵੇਂ ਬਣਾਈਆਂ ਨੇ ਮੁਸੱਲਮਾ ਮੇਰੀ ਗੱਲ ਸੁਣਨਾ ਮੇਰੇ ਹੱਥੋਂ ਅੱਜ ਤੋਂ ਬਾਅਦ ਕੋਈ ਚੀਜ਼ ਨਾ ਖੋਈ ਕੀ ਹਾਂ ਕਰਦਾ ਮਾਲਕ ਓ ਕਰਦਾ ਮਾਲਕ ਆ ਮੈਂ ਤਾਂ ਇਹ ਨਹੀਂ ਮਾਰਕਣੀ ਉਹੀ ਆ ਮਾਲਕ ਉਹੀ ਆ ਮਾਰਗਾ ਤੈ ਕੀ ਲਿਆ ਤਾ ਤੈ ਕੀ ਲਿਆ ਤਾ ਹਾਂ ਬਸ ਇਹਰਾ ਮੇਰੇ ਪੇਕੇ ਨਾਲ ਗੱਡੀ ਭਰ ਕੇ ਦਿੱਤੀ ਦੀ ਕੀ ਦੱਸਦੀ ਕੀ ਦੱਸਦਾ ਦੀ ਮਲੰਗਾ ਨੇ ਮੈਂ ਸਭ ਜਾਣਦਾ ਉਹਨਾਂ ਨੂੰ ਆਹੋ ਹੁਣ ਤਾਂ ਮਨੰਗ ਲੱਗਣ ਲੱਗਿਆ ਹੁਣ ਤੇਰਾ ਭਾਈ ਐ ਸਭ ਕੁਝ ਹੋ ਗਿਆ ਮੈਂ ਤਾਂ ਕੁਝ ਵੀ ਨਹੀਂ ਰਹੀ ਹੈਗੀ ਤੂੰ ਮੇਰੀ ਗੱਲ ਸੁਣ ਉਹ ਚਾਹ ਚੂ ਪਾਣੀ ਦੇ ਹੋਰ ਨਾ ਮੇਥੋਂ ਨਾ ਪਾਲਾ ਕਰਾ ਦੀ ਮੈਂ ਤਾਂ ਚੱਕਿਆ ਉਹਦੀ ਦੋ ਜਿਹੜੇ ਹੈਗੇ ਨੇ ਆ ਪੇਕੇ ਨ ਬਗ ਜੂਗੀ ਹੂੰ ਮੈਂ ਤਾਂ ਡੰਡੇ ਨਾਲ ਖਾਣੀ ਡੰਡੇ ਨਾਲ ਖਾ ਲਈ ਮਾਰ ਕੇ ਦਿਖਾ ਪਰ ਮੈਂ ਹੁਣ ਕਸਕੀ ਕਰ ਲੇਗੀ ਤੂੰ ਭੈਣ ਤੇ ਖਸ ਲਾ ਦੇ ਦੀ 로ਟੀ ਲੱਗੀ ਹੋਈ ਉਹ ਹਾਜੀ ਲੱਗਿਆ ਰੋਟੀ ਤੇ ਆ ਮੂਰੇ ਭੈਣ ਤੋਂ ਸਾਰਾ ਲੈ ਭਾਈ ਸਰਾਣਾ ਲੈ ਲੈ ਉਹਗਾ ਉਹ ਹੋਇਆ ਇਹ ਕਹਿਣਾ ਮੈਂ ਤੁਹਾਨੂੰ ਮੈਂ ਮੜਾ ਖੇਤ ਕਿੜਾ ਮਾਰਿਆ ਮੈਂ ਦੇਖਿਆ ਬਈ ਵੀ ਮੀ ਮੂੰ ਕਿੰਨਾ ਕ ਪੈ ਗਿਆ ਰਹਾ ਤਾ ਵੀਰੇ ਮੇਰੀ ਗੱਲ ਤੂੰ ਲੜਿਆ ਨਾ ਕਰੋ ਤੁਸੀਂ ਮੇਰੇ ਗੱਲ ਕੇ ਨਾ ਲੜਿਆ ਕਰੋ ਚੰਗਾ ਮੈਂ ਕਹਿੰਦਾ ਤੇਰੇ ਕਰਕੇ ਕੋਈ ਲੜ ਕੋਈ ਨਾ ਮੜਾ ਮੋਟਾ ਨੂੰ ਬੋਲਣਾ ਸੁਭਾਅ ਕੋ ਨਾ ਬੋਲੀ ਜਾਂਦੇ ਨਾਲੇ ਮੇਰੀ ਕਿਸੇ ਨਾ ਦਵਾਈ ਨਾ 4-5 ਤੀ ਇੱਕ ਗੋਲੀ ਘਟ ਲਈ ਤੈਨੂੰ ਚਾਰ ਤੂੰ ਇੱਥੇ ਹਾਰ ਬੋਰਡ ਜੀ ਧਰਨਾ ਮੇਰੇ ਹੱਥ 'ਚ ਹੀ ਪਈ ਉਹਨੂੰ ਦੀ ਦਿਮਾਗ ਖਰਾਬ ਕਰਦੇ ਤੈਨੂੰ ਪਤਾ ਤਾਂ ਹੈਗਾ ਕੋਈ ਨਹੀਂ ਜਾਇਆ ਤੂੰ ਠੀਕ ਹੈ ਮੈਂ ਹੁਣ ਖੇਤ ਜਾ ਆਇਆ ਮੈਂ ਰੰਗ ਪਾਇਆ ਕੋਈ ਨਾ ਦੱਸੋ ਸੌਖੇ ਰੱਖੇ ਮਾਹਰ ਨਾ ਹੁਣ ਪਟੜਾ ਹੋ ਗਿਆ ਹੁਣ ਮਰਵਾ ਕੇ ਕੀ ਹੋ ਗਿਆ ਭਈ ਹੁਣ ਹੋਣਾ ਕੀ ਸੀਗਾ ਮੈਂ ਕੀ ਕਹਿਤਾ ਕੜਾ ਕੀ ਸੀਗਾ ਆ ਪਤਾ ਨਹੀਂ ਕੀ ਸਖਾ ਕੀ ਨਸਖਾ ਮਰਦਾ ਚੰਦਾ ਬਾਰੇ ਛੱਪੜ ਜਾ ਕੇ ਨਾ ਮੈਂ ਤੇ ਰੱਗੀ ਬਗਾੜਿਆ ਭਈ ਮੈਂ ਉਹਨੂੰ ਕੀ ਕਹਿਤਾ ਮੈਂ ਤਾਂ ਉਹਨੂੰ ਕੁਛ ਕਿਹਾ ਨਹੀਂ ਮੈਂ ਤਾਂ ਕਹਿੰਦਾ ਭਈ ਆਪਦਾ ਰਲ ਮਿਲ ਕੇ ਰਹਾ ਕਰੋ ਯਾਰ ਮੈਂ ਲਕੀਰਿਆ ਕਰੋ ਮੇਰੀ ਗੱਲ ਸੁਣੋ ਭਾਜੀ ਠੀਕ ਹੈ ਜੇ ਬਾਹਰ ਬਸਦਾ ਰਹਿਣਾ ਨਾ ਤਾਂ ਅੱਜ ਚੱਕ ਕੇ ਮੰਜਾ ਉਧਰ ਦੇ ਬਾਹਰਲੇ ਘਰੇ ਵਾਜੋ ਮੈਂ ਨਹੀਂ ਆਦੇ ਮੈਂ ਕਰ ਦਿੰਦਾ ਕੁੜੀ ਲੈ ਕੇ ਪੇਕੇ ਰਾਵਣੀ ਕੋਈ ਨਹੀਂ ਭਾਈ ਮੈਂ ਹੀ ਵਗ ਜੂੰਗਾ ਤੁਸੀਂ ਆਪ ਦਾ ਖੁਸ਼ ਰਹੋ ਬਸ ਤੂੰਗਾ ਜਿਹੜਾ ਤੂੰ ਦਾ ਮਰਵਾ ਕੇ ਜਾਏਗਾ ਕਿਸੇ ਨਾ ਕਿਸੇ ਨੂੰ ਉਹ ਭਾਈ ਮੈਂ ਬਾਗ ਜੂੰਗਾ ਮੈਂ ਜਾਵਰਦਾ ਕੋਈ ਨਹੀਂ ਮੈਂ ਕੀ ਕਹਤਾ ਯਾਰ ਮੇਰੇ ਮਗਰ ਨਹੀਂ ਪੈ ਜਾਂਦੇ ਅੱਜ ਦਾ ਤਾਇ ਗੋਲੇ ਆ ਤਾਂ ਤਾਇ ਤੋਂ 10 ਵੀਰ ਪਰ ਲੈ ਕੇ 버거 ਖਾ ਕੇ ਤਾਇ ਨੂੰ ਤਾਂ ਸੰਗੇ ਮੈਂ ਤਾਂ ਵੀਰ ਪਰ ਜੱਜ ਬਣ ਅੱਜ ਤਾਂ ਰੱਬੜੇ ਵੀ ਠੰਡਾ ਠੰਡਾ ਮੌਸਮ ਹੁੰਦਾ ਤਾਂ ਜਾ ਤੱਕ ਖਾ ਕੇ ਅਮਕ ਪਕਵੜੇ ਜਾ ਖਾ ਕੇ ਅਮ ਬਰਗਰ ਤਾਇ ਤੋਂ ਅੱਜ ਵੀਰ ਪਰ ਲੈ ਤਾਇ ਆ ਕੇ ਵਿੱਚ ਬਰੇ ਪਿਆ ਵੀ ਭਈ ਇਹਦਾ ਤਾਂ ਮਜ਼ਾ ਆ ਕੇ ਬਤਾਇਆ

ਮੈਂ ਕੀ ਕਹਤਾਂ ਭਾਈ ਦਵਾਈ ਦੇ ਪੈਸੇ ਲੈਣ ਆ ਗਿਆ ਮੈਂ ਦੇ ਤੇ ਤੇ ਲੋਕਾਂ ਦੇ ਘਰ ਕਿਉਂ ਪੱਟੇਗਾ ਆਪਦਾ ਦਾ ਪੱਟਿਆ ਪਿਆ ਮੈਂ ਤਾਂ ਉਹ ਤਾਂ ਆ ਗਿਆ ਸੀ ਭਾਈ ਮੈਂ ਕੀ ਕਰਤਾ ਹਾਂ ਮੈਂ ਤਾਂ ਦਵਾਈ ਉਹ ਮੈਂ ਵੀ ਤਾਂ ਹੁਣ ਵੀਰ ਕੋ ਲੈ ਆ ਮੇਰੀ ਆ 10 20 ਰੁਪਏ ਦਾ ਮੁੰਡਾ ਤੇ ਇਹ ਮੇਰੀ ਗੱਲ ਸੁਣਾ ਆ ਇਹ ਨੂੰ ਤਾਂ ਬੜੀ ਫੁਖੜੀ ਮਾਰੀ ਹੋਈ ਹੋਈ ਆ ਕੀ ਹੋਇਆ ਬੀਬੀ ਤੈਨੂੰ ਨਹੀਂ ਪਤਾ ਹੈ ਤਾਂ ਤੁਹਾਨੂੰ ਜਵਾਖਾਂ ਨੂੰ ਕੀ ਪਤਾ ਇਹਨਾਂ ਨੂੰ ਮਾਰੀ 10 ਜੜੋ ਬੀਬੀ ਬੈਠੂਗੀ ਵੀ ਟਵੀ 2 ਵੀ ਹੋਈ ਪਈ ਆ ਔਰ ਮਾੜਾ ਖਾ ਆਹੋ ਉਹ ਕਿਵੇਂ ਜੜਾ ਕੂੜਜਾਦੋਂਗਾ ਆਹੋ ਹਾਏ ਬੀਬੀ ਮੈਂ ਤਾਂ ਇਹ ਕੋਲ ਬੀਲ ਪੈਣ ਗਿਆ ਸੀ ਮੈਂ ਹੱਥ ਬੰਨੇ ਤੂੰ ਇਹਦੇ ਕੋਲ ਨਾ ਬੈਠਾ ਕਰ ਨਾ ਇਹਨੂੰ ਬੁਲਾ ਕਰ ਲੈ ਬੀਬੀ ਮੈਂ ਤੁਹਾਨੂੰ ਰੋਜ਼ ਬੁਲਾਉਣਾ ਇਹ ਬੁਲਾਇਆ ਨਾ ਕਰ ਤੈਨੂੰ ਵੀ ਲੱਗ ਜੂਗੀ अच्छा वे चल ठीक है मैं था उजा भगजा करे मैं तो वीर पे लेड़ा चल चंगा पता जाना हां ठीक का हु जुआ मैं लूदा है ला बे सणी आ तू किधरੋਂ आए बे मरो ताई ਕੋਲੇ ਗਿਆ ਸੀਗਾ ताई ਕੋਲੇ ਕੀ ਕਰਨ ਗਿਆ ਸੀ ਤੋ ताई ਕੋਲੇ वीर पे ਲੈਣ ਗਿਆ ਸੀ ਹਾਈ ਬੇ ਰੋਣਾ ਵੀਰ ਪੈ ਨੂੰ ਬੇ ਐਡੀ ਚੰਦਰੀ ਬਿਮਾਰੀ ਲੱਗੀ ਪਈ ਆ ਓਨੂੰ ਕੀ ਹੋਇਆ ਬੀਬੀ ਤੈਨੂੰ ਦੱਸਿਆ ਓਨੇ ਨਾ ਬੇ ਤੇਰੀ ਤਾਈ ਨੇ ਦੱਸਿਆ ਹੋ ਤੈਨੂੰ ਉਹ ਦੱਸਿਆ ਤਾਂ ਹੈਗਾ ਮੇਰੀ ਗੱਲ ਤੇ ਧਿਆਨ ਨਹੀਂ ਦਿਆ ਬੇ ਓਨੂੰ ਟੀਵੀ ਆ ਟੀਵੀ ਮਰ ਜੇ ਘਟਾ ਜਾਣਿਆ ਕੀ ਵਜਾਉਣਾ ਹੋਰ ਹਣ ਰੋਣਾ ਪੀਰ ਪੈਣ ਤੋਂ ਮਾਤਾ ਰੋਲ ਲੈਣ ਵਗ ਜਾਂਦੇ ਸੀ ਪੈਸੇ ਹੋਰ ਬੇਹੋਣ ਨਾ ਜਾਈ ਕੋਈ ਬਿਮਾਰੀ ਲਾ ਕੇ ਬਹਿ ਜਾਗਾ ਮਰ ਜੇ ਘਟਾ ਜਾਣਿਆ ਆਹੋ ਕੀ ਗਮ ਅੱਗੇ ਤੋਂ ਨਹੀਂ ਜਾਂਦੋਂ ਮਰੇ ਕੋਈ ਤਾਂ ਜਾਣ ਦੀ ਰੋਡ ਨਹੀਂ ਹੈਗੀ ਚਲ ਠੀਕ ਹੈ ਮੈਂ ਤਾਂ ਜਾਣ ਨਾ ਕਰ ਕਰ ਜਾ ਲੱਗ ਕਿਆ ਖਾਨਦਾ ਕੁੱਤਾ ਕਿ ਮੈਂ ਹਬ ਵੀ ਰਹੀ ਨਹੀਂ ਪੱਟੀ ਬੰਨਣ ਦਿੰਦਾ ਹੋਂ ਤਾਂ ਮੈਂ ਬਿਠੇ ਰਹਿ ਕੇ ਕੀ ਹੁਣੀਆ ਇਹ ਬਾਹਰ ਦੇ ਪਾਸੇ ਨੂੰ ਫੋਕ ਦੇ ਪਰੇ ਐਵੇਂ ਕਿਸੇ ਦਾ ਜਵਾਬ ਗਾਲੂਗਾ हो गया सारे काम मेनू डंड लगे जिम्मे मैं इन्होंने सारे काम करने मेरे मोटा सारा

कोई हाँ नहीं वही खेत भी बांटूगा हाँ उठे बाजा करा उठे बाया कर रहा हूँ ना कोई मुंह बांठे लग गए तेरे नाले पाजी यार मुंह तक की कहने तो मास्क मुंह से जाओ चुडा ले करा कोई नहीं भाई आई मिकार चाहे कोई गाल जूस वाटे हो रहा चल द मच चल तू जा के बैठे ना बस मस्त ਲੈ ਨੀ ਬੇਲੀ ਹੋਈ ਬੈਠੀ ਆ ਹੈ ਨੀ ਕਾਦਾ ਬੇਲੀ ਹੋਈ ਬੈਠੀ ਆ ਮੇੜ ਦੇ ਨਿਕਮ ਕੀ ਕੀ ਗੱਲ ਨੀ ਮੂੰਹ ਚ ਉਤਰੇ ਪੈ ਤੇਰਾ ਨੀ ਕੀ ਦੱਸਾਂ ਬਲਜੀ ਤਾਂ ਕੀ ਹੋ ਗਿਆ ਨੂੰ ਪਤਾ ਵੀ ਤੇਰੇ ਤੋਂ ਮੈਂ ਕੋਈ ਗੱਲ ਲੁਕਾਉਂਦੀ ਨਹੀਂ ਹਾਂ ਸਾਡਾਂ ਨੇ ਅੱਜ ਮੇਰੇ ਅੱਡੀ ਜੋਰ ਦੀ ਥੱਪੜ ਮਾਰਿਆ ਪਾਣੀ ਮੇਰਾ ਤਾਂ ਜੀ ਕਰਦਾ ਘਰ ਛੱਡ ਕੇ ਭੰਗ ਜਾ ਮੈ ਲੱਗ ਜਾਣਾ ਉਹਦੇ ਜੜਾ ਲੈ ਦੱਸ ਨੀ ਸ਼ਰਮ ਨਹੀਂ ਤੇਰੇ ਮਾਂ ਤੇਨ ਹੁਣ ਕੋ ਜਿੱਥੇ ਮਾਰਨਾ ਉੱਥੇ ਮਾਰ ਹਾਂ ਹੈ ਤੇਰੇ ਗਾਧਾ ਮਾਰੇ ਕੁੜੇ ਮੇਰੇ ਜੋ ਗਈ ਹਮਾਰ ਨੂੰ ਹੋਤੀ ਹੁਣ ਆਦੇ ਭਾਈ ਨੂੰ ਕੁਝ ਕਹੂ ਨਾ ਭਾਈ ਤੇ ਤਾਂ ਇਨੀ ਪੂਸ ਪੂਸ ਕਰਦਾਗਾ ਨਾ ਐਡਾ ਉਹਨੇ ਕੀ ਗਾਹਾਂ ਦੇ ਨੂੰ ਪੱਤੇ ਦਾ ਮੋਲ ਲੈ ਲਿਆ ਵੀ ਇਨਾ ਪੂਸ ਪੂਸ ਕਰਦਾ ਪਤਾ ਨਹੀਂ ਕੀ ਬਲਜੀ ਦਾ ਮੋਲ ਲੈ ਲਿਆ ਆਪਦੇ ਭਾਈ ਦਾ ਸਾਹਾਂ ਚ ਸਾਹ ਲੈਂਦਾ ਬਸ ਪੁੱਛੇਗਾ ਚੁੱਪੇ ਵਲੀ ਐ ਐਡੀ ਚੰਦਰੀ ਨੂੰ ਬਿਮਾਰੀ ਲੱਗੀ ਪਈ ਆ ਹੈ ਉਹਦੇ ਉੱਤੇ ਤੁਰੇ ਫਿਰਦਾ ਫਿਰ ਭਾਈ ਹੁਣ ਛੋੜਨਾ ਫੜਦਾ ਬਹਿੰਦਾ ਫਿਰ ਆ ਸੋਨੂੰ ਬਿਮਾਰੀ ਲੱਗੂ ਹੋਰ ਕੀ ਆ ਹੁਣ ਤੇਰੀ ਗੱਲ ਵੀ ਠੀਕ ਆ ਬਲਜੀ ਹੁਣ ਮੈਂ ਕੀ ਕਰਾਂ ਮੇਰ ਦਾ ਹੁਣ ਇੱਕ ਨਹੀਂ ਸੁਣਦਾ ਹੈਗਾ ਮੈਂ ਤਾਂ ਬਸੇਰਾ ਬੋਲੀ ਸੀਗੀ ਮੈਂ ਤਾਂ ਉਹਨੂੰ ਵੀ ਬਸੇਰਾ ਬੋਲੀ ਬੀਤਰ ਨੂੰ ਹੁਣ ਕੀ ਮਿਲ ਗਿਆ ਮੈਨੂੰ ਕਟਵਾ ਕੇ ਤਾਂ ਮੈਨੂੰ ਤਾਂ ਐ ਲੱਗਦਾ ਭੈਣ ਛੋੜੀ ਜਵਾਖੜੀ ਤਰਸ ਆਉਂਦਾ ਆ ਛੋੜੀ ਜਵਾਖੜੀ ਛੋੜੇ ਵਿੱਚ ਫਿਰਦੇ ਜੇ ਕਿਤੇ ਉਹਨੂੰ ਲੱਗ ਗਈ ਜੋ ਅੱਖਾਂ ਤੋਂ ਕਹਿੰਦੇ ਭੱਜ ਕੇ ਪੈਂਦੀ ਹੈ ਬਿਮਾਰੀ ਮੈਂ ਤਾਂ ਹੁਣ ਬਲਜੀ ਤੇ ਇੱਕ ਗੱਲ ਕਹਤੀ ਉਹਨੂੰ ਵੀ ਆਪਦੇ ਭਾਈ ਦਾ ਭਾਈ ਮੰਜਾ ਬਾਹਰ ਲੈ ਕਰੇ ਚੜਦੇ ਜੇ ਤੂੰ ਬਾਹਰ ਲੈ ਕਰਿਆ ਨਾ ਕਰਿਆ ਤੇ ਮੈਂ ਤਾਂ ਆਪਦੇ ਚੁੰਨੀ ਚੱਕੂੰਗੀ ਆਪਦੀ ਜਵਾਖੜੀ ਨੂੰ ਲੈ ਕੇ ਆਪਦੇ ਪੇਕੇ ਵਗ ਜੂ ਹਾਂ ਆ ਤਾਂ ਮੈਂ ਨਹੀਂ ਕਹਿੰਦੀ ਹੈਗੀ ਆ ਕੰਮ ਦੀ ਗੱਲ ਕਰੀ ਚੁੱਪ ਕਰਕੇ ਤੁਰ ਜਾ ਤਾਈ ਕਿ ਇਹਦੀ ਟੋਹੀ ਨਾ ਮਾਰ ਪੁੱਛਣਾ ਕੀ ਇਹਦੇ ਨੂੰ ਜਦ ਖੇਤ ਨਿਕਲੇ ਚੁੱਪ ਕਰਕੇ ਤੁਰ ਜੀ ਪਤਾ ਲੱਗੂ ਜਦ ਚਾਹ ਵੀ ਨਾ ਗਈ ਨਾ ਮੈਨੂੰ ਤਾਂ ਕਿਲੋੜਾ ਮਾਂ ਨੂੰ ਫੋਨ ਕਰਾਉਂਦੀ ਮੈਂ ਤਾਂ ਸਿੱਧੀ ਭਗਤ ਹਾਂ ਹਾਂ ਆਗਾ ਮੇਰੀ ਮਾਕੜਾ ਮੈਨੂੰ ਕੁਛ ਕਹਿੰਦੀ ਹੈ ਨਹੀਂ ਮੈਂ ਤਾਂ ਕਈ ਕਹੀਆਂ ਮੈਂ ਕਿਥੇ ਬੈਠਾ ਖੂੰ ਖੂੰ ਕਰੀਏ ਨਾ ਮੈਂ ਬਾਸਕ ਫੂਕ ਲਿਆ ਕਰ ਨਾਲੇ ਮਖਿਆ ਖੇਤ ਹੀ ਬਗ ਜਾਂਥੇ ਖੇਤ ਭੈਜਾ ਕਰ ਖੇਤ ਕਿਉਂ ਬਗ ਜਾ ਹਸਪਤਾਲ ਚ ਦਾਖਲ ਕਰਦੇ ਬਥੇਰੇ ਲੋਕ ਦਾਖਲ ਪਏ ਨੇ ਕੋਥੀ ਖਰਚਾ ਭਰੀ ਜਾਵੇ ਉਥੇ ਕਿਹਨੇ ਖਰਚਾ ਭਰਦਾ ਇਥੇ ਰੋਡਾ ਲਾਇਆ ਮੇਰੇ ਸਰਤੇ ਵੀ ਸਰਕਾਰੀ ਹਸਪਤਾਲ ਚ ਤਾਂ ਕਹਿੰਦੇ ਇਹਦਾ ਇਲਾਜ ਫਰੀ ਹੈ ਪਰ ਤੁਸੀਂ ਤਾਂ ਕਹਿੰਦੀਆਂ ਵੀ ਉੱਥੇ ਰੋਡਾ ਉੱਥੇ ਕਰਦੇ ਦਾਖਲ ਉਥੇ ਕੋਈ ਨਹੀਂ ਕਰਦਾ ਉਥੇ ਅੱਡ ਕਮਰੇ ਚ ਇਹਨੂੰ ਦਾਖਲ ਕਰਦਾਂਗੇ ਉਥੇ ਰੱਖ ਲਾਂਗੇ ਇਹਨੂੰ ਉੱਥੇ ਚੁੱਪ ਕਰਕੇ ਧਰਤੀ ਕਰਾ ਦਿਓ ਲੋੜੀਂਦਾ ਨਹੀਂ ਕੀ ਕਰਾਂ ਬਥੇਰਾ ਪਿੱਟੀ ਨੀ ਕਰਾ ਦੇ ਉਥੇ ਰੋਡਾ ਲੱਗ ਗਿਆ ਇਥੇ ਇਹ ਜੀਆ ਮੇਰਾ ਬੰਦਾ ਹੋਵੇ ਮੈਂ ਤਾਂ ਅੱਜ ਨੂੰ ਤੁੱਕੇ ਵਾਂਗੂ ਸਿੱਧਾ ਕੀਤਾ ਹੁੰਦਾ ਹਾਂ ਹਾਂ ਬਲਜੀਤ ਜੀ ਚੱਕ ਕੇ ਘੋਟਣਾ ਮਾਰ ਸਰਚ ਮੇਰੇ ਪਿਓ ਦੇ ਸਾਲੇ ਦੇ ਤੂੰ ਮੈਨੂੰ ਫਪਟਾਣੇ ਪਛਾਹ ਹੋਰ ਰਾਮਾਰ ਕਹਿਣ ਲਿਆ ਦੱਸ ਜੇ ਮੈਂ ਤੈਨੂੰ ਚੰਗੀ ਗੱਲ ਕਹਿਨੀ ਆ ਤਾਂ ਆਖੇ ਮੈਨੂੰ ਥਾਣੇ ਬਚਾ ਹੋਰ ਫਿਰ ਮੈਂ ਜੇ ਘੋਟਣਾ ਮਾਰਾ ਮੈਨੂੰ ਕਦੋਂ ਬਖਸੂਗਾ ਇਹ ਇਹਦਾ ਨਾਲ ਦੀ ਨਾਲ ਅੰਦਰ ਕਰਾ ਦੂਗਾ ਇਹ ਡੱਪਾ ਡੰਦਾ ਆਪਦੇ ਭਾਈ ਦੇ ਦਾ ਸਾਹਾਂ ਚ ਸਾਹ ਲੰਦਾ ਲਾ ਇੱਥੇ ਮੈਂ ਤੈਨੂੰ ਕਹੀ ਨਹੀਂ ਜੰਨਿਆ ਜੇ ਮੇਰਾ ਬੰਦਾ ਪਾਣੀ ਵਾਂਗੂ ਧਰਦਾ ਭੈੜਾ ਗਾਹਾਂ ਦੀ ਭੈੜੇ ਬੂੜੇ ਸਭ ਨੂੰ ਠੀਕ ਕਰ ਲੰਨੀ ਆ ਮੈਂ ਤਾਂ ਮੈਨੂੰ ਨਹੀਂ ਠੀਕ ਕਰ ਲੰਦੇ ਸਾਡੇ ਨਹੀਂ ਠੀਕ ਹੁੰਦੇ ਹਾਂ ਸਾਡੇ ਨਾਲ ਤਾਂ ਦੇ ਲਾ ਪਾਣੀ ਭਰਦਾ ਮੜਾ ਜਾਂ ਕਹਦੇ ਹਾਂ ਗੱਲ ਸੁਣੀ ਹਾਂਜੀ ਹਾਂ ਆ ਤੂੰ ਹੀ ਜਿਹੜੀ ਇੱਥੇ ਚੱਲੀ ਜਾਂਦੀ ਆ ਮੈਂ ਤਾਂ ਉਹ ਨਾ ਝੱਲਾਂ ਬੈ ਜਾ ਬਗ ਚੱਲੀ ਨਹੀਂ ਨਹੀਂ ਬੱਸ ਭੈਣੇ ਮੇਰੀ ਗੱਲ ਸੁਣ ਲੈ ਆ ਮੈਂ ਤਾਂ ਛੋਡੇ ਕਰੇ ਤਾਂ ਘਟਾਤਾ ਭੈਣੇ ਹੁਣ ਤੂੰ ਤਾਂ ਫਸੀ ਹੋਈ ਆ ਜੇ ਭੈਣੇ ਸਾਨੂੰ ਬਿਮਾਰੀ ਲੱਗ ਗਈ ਫੇਰ ਅਸੀਂ ਕਰਾਂਗੇ ਨਿੰਜੋ ਆਖਾ ਲੱਗਦੀ ਧੋਖਾ ਭੈਣੇ ਮੈਂ ਵੀ ਘਰੇ ਫਿਰਦੀ ਆ ਸਾਡੇ ਵਾਲੇ ਤਾਂ ਮੇਰਾ ਖੜਾ ਹੀ ਛੱਡਣਾ ਉਹ ਕੋ ਤੂੰ ਕਿ ਇੱਥੇ ਕਰਨ ਗਈ ਸੀ ਗਾਲਾਂ ਗਾਲਾਂ ਤਾਂ ਬਿਨਾਂ ਗੱਲ ਨਹੀਂ ਕਰਨੀ ਭੈਣੇ ਕੀ ਫਾਇਦਾ ਐਵੇਂ ਫੇਰ ਕੋ ਕੋ ਤੂੰ ਕਿ ਕਰਨ ਗਈ ਸੀ ਚੱਲ ਭੈਣੇ ਨਾਲੇ ਭੈਣੇ ਸਾਡੇ ਵਾਲੇ ਤਾਂ ਮੈਨੂੰ ਬੜੀ ਪਿਆਰ ਕਰਦਾ ਆਹੋ ਥੋਡੇਆਂ ਤਾਂ ਮੈਂ ਮਾਰਦਾ ਸਾਡੇ ਵਾਲੇ ਤਾਂ ਪਤਾ ਨਹੀਂ ਕਿਵੇਂ ਮਾਰਦਾ ਪਤਨ ਫਸੀ ਨੇ ਮੜਦੀ ਪੁੱਗੀ ਨਹੀਂ ਭੈਣ ਤੂੰ ਹੀ ਇੱਥੇ ਚੜ-ਚੜ ਕਰਿਆ ਨੇ ਚੱਕ ਚੁੰਨੀ ਪੇਕੇ ਵਾਜੋ ਹੁਣ ਉਹ ਤਾਂ ਗਈ ਹੁੰਦੀ ਨਹੀਂ ਮੈਂ ਭਗਤਾ ਜਾਵਾਂ ਮੇਰਾ ਘਰ ਉਜੜ ਜਾਊਗਾ ਆ ਨਹੀਂ ਰਹਿਣਾ ਹੈਗਾ ਇੱਥੇ ਘਰ ਨੂੰ ਚੱਪਲਾ ਛਿਰ ਤੇ ਇਹਦਾ ਕੀ ਪਤਾ ਬਲੰਗ ਦਾ ਜਨਨਾਨੀ ਹੋਰ ਲੈ ਕੇ ਬਿਠਾ ਲੇ ਨਹੀਂ ਘਰ ਨੂੰ ਕੀ ਕਰੇਗੀ ਨਹੀਂ ਜਾ ਤੈਨੂੰ ਬਿਮਾਰੀ ਲੱਗੀ ਬਿਮਾਰੀ ਖਾਜੂ ਤੈਨੂੰ ਸਤਨੀ ਚੜ ਜਾਂਦੀ ਐ ਆਹੋ ਮੈਨੂੰ ਕੀ ਭਣ ਆ ਮੈਂ ਤਾਂ ਤੇਰੇ ਭਲੇ ਦੀ ਗੱਲ ਕੀਤੀ ਆ ਮੇਰੇ ਕੋਲ ਤਾਂ ਜਿੰਮੇ ਮਰ ਜੇ ਕਰੋ ਸੋਡਾ ਘਰ ਆ ਪਣੀ ਫੇਰ ਅਗਲਾ ਕਹਿੰਦਾ ਫੰਨੀ ਇਹਨੇ ਉਂਗਲੀ ਲਾਤੀ ਸਾਨੂੰ ਕੀ ਲੋੜ ਹੈ ਨਾ ਪੁੱਤਾ ਕਹੇ ਤਾਂ ਇਹਦਾ ਕੀ ਤਵਾਰਾ ਇਹ ਤਾਂ ਹੀ ਜਪੜਾ ਇਹ ਤਾਂ ਇੱਥੇ 3 ਵੀ ਲਿਆ ਕੇ ਬਿਠਾ ਲੂਗਾ ਉੱਡ ਜਾਣ ਦੀ ਕਿਤ ਸਸਲ ਤਸਲੀ ਹੈ ਮੇਰੇ ਰੱਬਾ ਉਹ ਕੁਜੀ ਵੀ ਪਾਉਣ ਵਾਲੀ ਆ ਆ ਭਰੀ ਖੜੀ ਆ ਠੀਕ ਆ ਕੀ ਹਾਲ ਆ ਬਾਈ ਹਾਂ ਠੀਕ ਆ ਮੈਂ ਤਾਂ ਹਰਕਾ ਕਿਨੋ ਹਾਂ ਹਾਂ ਲੋਟ ਆ ਆ ਮੂਹਣਾ ਬੜਾ ਬੰਨਿਆ ਕਰਨ ਨਾਲ ਚੰਗਾ ਨਹੀਂ ਲੱਗਦਾ ਨਹੀਂ ਉਹ ਤਾਂ ਠੀਕ ਹੈ ਤਰੀਕਾ ਤੈਨੂੰ ਪਤਾ ਆਏ ਗਏ ਵਾਲੇ ਹਨ ਜਿਹੜੇ ਆਹ ਹਾਂ ਇਹ ਬੜਾ ਪਰਮਾਡ ਪਾਉਂਦੇ ਨੇ ਉਹ ਹੋਹ ਕਹਿੰਦਾ ਤੁਨੂੰ ਸਾਰਿਆਂ ਨੂੰ ਬਿਮਾਰੀ ਲੱਗ ਗਈ ਇਹਨੂੰ ਤੁਸੀਂ ਖੇਤ ਭੇਜ ਦਿਓ ਇਹਨੂੰ ਐ ਕਰ ਦਿਓ ਵੀ ਦੱਸ ਇਹਨਾਂ ਦਾ ਕਿੱਦਾਂ ਡਰੋਦਾ ਯਾਰ ਇਹਨਾਂ ਦੀ ਨਾ ਸੁਣਿਆ ਕਰ ਜੇ ਇਹਨਾਂ ਦੀ ਸੁਣੀ ਜਾਏਗਾ ਤੂੰ ਵੱਧ ਬਿਮਾਰ ਹੋ ਜਾਏਗਾ ਹਰ ਚੰਗਾ ਨਹੀਂ ਲੱਗਦਾ ਚੰਗਾ ਤੂੰ ਬੜਾ ਇਹਨਾਂ ਦੇ ਉਹ ਨਾ ਕਰਿਆ ਕਰ ਨਹੀਂ ਮੇਰੀ ਗੱਲ ਸੁਣ ਜੇ ਮੈਂ ਤੇਰਾ ਕਰਦਾ ਸੀਗਾ ਤਾਹੀਂ ਤੂੰ ਮੇਰਾ ਕਰਦਾ ਹਾਂ ਬਈ ਇਹ ਤਾਂ ਗੱਲ ਸੱਚੀ ਆ ਬੰਦਾ ਤੇਰੇ ਅਸਰ ਦਿੱਤੀ ਆ ਜਦੋਂ ਕਿੰਨੇ ਸਾਲ ਹੋ ਗਏ ਸਾਡੇ ਨਾਲ ਕੰਮ ਕਰਦੇ ਨੂੰ ਕਿਸੇ ਨੇ ਨਹੀਂ ਇੰਨਾ ਚੰਗਾ ਸਮਝਿਆ ਜਿੰਨਾ ਤੂੰ ਸਮਝਦਾ ਏ ਕਾ ਛੋਟਾ ਤਾਂ ਹੈਗਾ ਜਰੂਰ ਲੜਦਾ ਰਹਿੰਦਾ ਮੇਰੇ ਪਿੱਛੇ ਤੇ ਨਹੀਂ ਤਾਂ ਤੈਨੂੰ ਪਤਾ ਹੈ ਕੋਈ ਹਾਂ ਤੈਨੂੰ ਪਤਾ ਜੀ ਤੂੰ ਹੌਸਲਾ ਰੱਖ ਮੈਨੂੰ ਇਸ ਕੱਲੀ ਕੱਲੀ ਗੱਲ ਯਾਦ ਆ ਮੈਨੂੰ ਉਹ ਦਿਨ ਵੀ ਯਾਦ ਨੇ ਜਿਹੜੇ ਦਿਨਾਂ ਸੇ ਤੂੰ ਮੇਰੇ ਨਾਲ ਖੜਿਆ ਸੀਗਾ ਪਤਾ ਨਾ ਤੈਨੂੰ ਜਦੋਂ ਮੈਂ ਤੇਰੇ ਕੋਲੇ ਆਇਆ ਸੀ ਕੰਮ ਬਾਰੇ ਤੇ ਮੈਨੂੰ ਇੱਕ ਮਿੰਟ ਜਿੱਤੇ ਨੇ ਕਿਹਾ ਸੀ ਵੀ ਤੂੰ ਕੀ ਕਰਨਾ ਚਾਹਂਦਾ ਤੇ ਮੈਨੂੰ ਉਹ ਟਾਈਮ ਵੀ ਯਾਦ ਆਗਾ ਜਦੋਂ ਮੈਂ ਪੈਸੇ ਲਈ 1 ਕਿਕਰ ਪਈਆ ਦੇ ਕੇ ਮਿਲ ਕੇ ਆਏ ਸੀ ਵੀ ਫਿਰ ਪਰਵਾਹ ਨਾ ਕਰ ਕੋਈ ਨਿਮੰਦਰ ਪੈਸੇ ਨੂੰ ਤਾਂ ਹੁਣ ਵੀ ਨਹੀਂ ਤੈਨੂੰ ਜਵਾਬ ਦਿੰਦਾ ਮੈਂ ਕਹੇ ਕਿ ਤੈਨੂੰ ਸਾਰੇ ਦਬਾਉਂਦਾ ਰਹੂੰਗਾ ਪੈਸੇ ਤੋਂ ਬਾਈ ਮੈਨੂੰ ਪੈਸੀ ਪੁੱਛੇ ਨੀ ਕਿਸੇ ਦੀ ਢੋੜ ਨੀ ਬਸ ਤੂੰ ਠੀਕ ਰਹਿ ਤੈਨੂੰ ਜਦੋਂ ਵੀ ਲੋੜ ਆਗੀ ਮੈਨੂੰ ਬੁਲਾ ਲੈ ਕੋਈ ਨਿਮੰਦਰ ਇਹ ਤੇਰੇ ਨਾਲ ਛੱਡ ਨਾ ਖੜਨਾ ਮੈਂ ਖੜਾ ਕੋਈ ਨਿਮੰਨ ਤਾਂ ਹੁਣ ਤੇਰੀ ਆਸਰਾ ਜਾ ਬਸ ਫਿਰ ਜਦੋਂ ਮੈਨੂੰ ਲੋੜ ਸੀਗੀ ਮੈਨੂੰ ਆਸਰ ਹੀ ਲੋੜੀ ਤੁਸੀਂ ਆਸਰ ਦਿੱਤਾ ਹੁਣ ਤੁਹਾਨੂੰ ਆਸੀ ਲੋੜਾਂ ਨਾ ਮੈਂ ਖੜਾ ਨਾ ਥੋੜੇ ਚਾਹੇ ਤੁਸੀਂ ਮੈਨੂੰ ਸਿਰੀ ਬਣਾ ਲਓ ਚਾਹੇ ਪੁੱਤ ਬਣਾ ਲਓ ਚਾਹੇ ਭਰਾ ਬੁੱਤ ਬਸ ਮੈਂ ਤਾਂ ਠੀਕ ਹੈ ਤੇਰੇ ਤੇ ਇਹ ਪਰ ਇਹਨਾਂ ਦੀ ਪਰਵਾਹ ਨਹੀਂ ਕਰਨੀ ਮੈਨੂੰ ਬਹੁਤ ਗੁੱਸਾ ਇਹਨਾਂ ਤੇ ਆਉਂਦਾ ਕਿ ਜਦੋਂ ਗੱਲਾਂ ਕਰਦੇ ਨੇ ਨਾ ਇਹ ਮਨ ਮਨ ਤਾਂ ਢਿੱਡ ਮੱਚਦਾਗਾ ਉਹ ਤਾਂ ਹੁੰਦਾ ਹੀ ਆ ਚੱਲ ਕੋਈ ਨਹੀਂ ਮੰਦਾ ਤੇਰੇ ਤੇ ਆਸ ਹੈ ਹੁਣ ਤੂੰ ਹੀ ਮੇਰਾ ਆਸਰਾ ਬਣੇਗਾ ਕੋਈ ਨਾ ਬਈ ਤੂੰ ਜਾਇਆ ਸਾਥ ਚ ਜਾਇਆ ਬੈਠ ਜਾ ਤੇ ਚੱਲ ਗੱਲ ਕਰ ਲੈ ਕੋਈ ਗੱਲ ਦੀ ਕਹੇ ਜੀ ਦੁਨੀਆ ਹੋਈ ਪਿਆ ਜਰ ਕਿਸੇ ਦਾ ਦੁੱਖ ਸੁੱਖ ਹੀ ਨਹੀਂ ਸਮਝਦੇ ਜਦੋਂ ਬੰਦੇ ਦੀ ਲੋੜ ਸੀਗੀ ਨਾ ਪੈਸਾ ਲਿਆ ਲਿਆ ਕਮਾਉਂਦਾ ਸੀਗਾ ਦਿੰਦਾ ਸੀਗਾ ਉਹ ਤਾਂ ਵੱਡਾ ਬਾਈ ਵੱਡਾ ਬਾਈ ਤੇ ਹੁਣ ਉਹਦੇ ਵਿਚਾਰੇ ਤੇ ਬਿਕਤਾ ਫੈ ਗਈ ਮਾੜੀ ਮੋਟੀ ਪਤਾ ਨਹੀਂ ਹੈਗੀ ਵੀ ਪਤਾ ਨਹੀਂ ਹੈਗੀ ਕਿ ਮੈਂ ਉਹਨੂੰ ਘਰੋਂ ਠੋਕਰਾਂ ਮਾਰਦੇ ਨਹੀਂ ਕੋਈ ਗੱਲ ਨਹੀਂ ਕਹਿੰਦੇ ਹੁੰਦੇ ਆ ਉਹਦੇ ਘਰ ਦੇ ਰ ਹਨੇਰ ਨਹੀਂ ਇੱਕ ਦਿਨ ਤਾਂ ਜ਼ਰੂਰ ਇਹ ਜਾਊਗਾ ਜਦੋਂ ਇਹਨਾਂ ਨਾਲ ਵੀ ਕੋਈ ਨਾ ਕੋਈ ਪਾਣਾ ਵਰਤੂਗਾ ਫਿਰ ਦੇਖਣਾ ਕੌਣ ਖੜਦਾਗਾ ਹੁਣ ਪਤਾ ਲੱਗੂਗਾ ਜਦ ਆਪੀ ਰੋਟੀਆਂ ਪਕਾਈਆਂ ਆਪੀ ਮਾਜੇ ਭਾਂਡੇ ਆਪੀ ਉਹਦੇ ਭਾਈ ਨੂੰ ਸਾਹਮਣੇ ਮੇਰੇ ਤੇ ਹਵਾ ਮਾਰਦਾ ਹੁਣ ਪਤਾ ਲੱਗੂ ਇਹਨੂੰ ਹੱਥ ਚੱਕਣ ਦਾ ਵੀ ਕਿਵੇਂ ਚੱਕਿਆ ਕਰਦੇ ਨੇ ਕਿਸੇ ਦੇ ਹੱਥ ਮਾਂ ਨੂੰ ਦਸੂ ਜਾ ਕੇ ਸਾਰੀਆਂ ਕੰਨਾਂ ਵੀ ਰੁੱੜ ਜਾਣਾ ਮੇਰੇ ਤੇ ਹੱਥ ਚੱਕਦਾ ਉਹ ਤਾਂ ਹੱਥ ਬੰਦੇ ਸੀ ਵੀ ਸਾਨੂੰ ਰਿਸ਼ਤਾ ਨਹੀਂ ਹੁੰਦਾ ਸਾਨੂੰ ਰਿਸ਼ਤਾ ਨਹੀਂ ਹੁੰਦਾ ਹੁਣ ਆ 20 ਸਾਲ ਬਸ ਕੇ ਹੁਣ ਮਾਰਨ ਵਾਲਾ ਹੋ ਗਿਆ ਇਹੇ ਇਹਦੇ ਮੈਂ ਕੱਢੂ ਇਹਦੀ ਰੜਕਾਂ ਹੁਣ ਪਤਾ ਲੱਗੂ ਇਹਨਾਂ ਨੂੰ ਜਿਹਦਾ ਆਪੀ ਪਕਾਉਣਗੇ ਆਪੀ ਖਾਣਗੇ ਕਿੱਧਰ ਚੱਲ ਪੀ ਤੂੰ ਮੈਂ ਤਾਂ ਆਪਦੇ ਪਿੰਡ ਜਾਨੀ ਆ ਕਿਉਂ ਕੀ ਹੋ ਗਿਆ ਤੈਨੂੰ ਤੂੰ ਤੜਕੇ ਘੱਟ ਕੋ ਸੋਇਆ ਜੋ ਸਾਂਵੇਂ ਗਈ ਨਹੀਂ ਆਈ ਉਹ ਤੇਰੋਂ ਬਖੂ ਤੇਰੀ ਆ ਜਿਵੇਂ ਹੋ ਗਈ ਹਾਂ ਤੈਨੂੰ ਮੈਂ ਦੱਸਦੀ ਗੱਲ ਤੂੰ ਮੇਰੀ ਗੱਲ ਸੁਣ ਨਾ ਮੇਰੇ ਹੁਣ ਹਸਣਾ ਲਾ ਦੀ ਮੈਂ ਸਾਡੇ ਦੋ ਧਰ ਦੋ ਹਾਂ ਮੈਂ ਉਹਦੇ ਭਾਈਆਂ ਲੇਉ ਸਦਕੇ ਜੇ ਸਦਰੇ ਜੂ ਦੇਣਾ ਸੇ ਪਤਾ ਲੱਗੂਆ ਤੈਨੂੰ ਚੱਪਾ ਜਮਰੇ ਕਰੋ ਜੇ ਮੇਰੇ ਭਾਈ ਨੂੰ ਦੀ ਸਾਫ ਸਾਲ ਨਹੀਂ ਨਾ ਫਿਰ 77000 ਫਿਰ ਤੂੰ ਵੀ ਮੇਰੇ ਕੰਨ ਖੋਲ ਕੇ ਗੱਲ ਸੁਣ ਲੈ ਆ ਮੇਰੇ ਮਗਰ ਨਾ ਆਈ ਮੈਂ ਆਉਂਦਾ ਨਹੀਂ ਭਾ ਕੋਈ ਮਹੀਨੇ ਲੈ ਜਾ ਭਾ ਆਹੋ ਜੇ ਆਦੇ ਬਾਪ ਦਾ ਪੁੱਤ ਹੋਗਾ ਮੈਨੂੰ ਲੈਣ ਨਾ ਆਈ ਮੈਂ ਜਮੀ ਨਹੀਂ ਲੈਣ ਉਹ ਤੇਨੂੰ ਲੈਣ ਉਹ ਮੈਂ ਲੈ ਨਹੀਂ ਨਾ ਹੰਕ ਲਾਗਣਾ ਕਹ ਰਹੇ ਹੈ ਭਾਈ ਜਮੀ ਨਹੀਂ ਆਉਂਦਾ ਤੇਰੇ ਮਗਰ ਹਾਂ ਭੌਕਦਾ ਕੁੱਤਾ ਪਾ ਜਾ ਉਹ ਤਿੱਤਰ ਹੋ ਜਾ ਸਹੀ ਗੱਲ ਕਹਿੰਦੇ ਨੇ ਸਿਆਣੀ ਬਗਾਨੀਆਂ ਤੇ ਆ ਕੇ ਫਰਕ ਪਾਉਂਦੀਆਂ ਨੇ ਭਾਈ ਕਦੇ ਆਪ ਵਿਚ ਫਰਕ ਨਹੀਂ ਪਾਦੇ ਹੁੰਦੇ ਸਾਂਹੀ ਕਿਉਂ ਇੰਨੀ ਟੈਨਸ਼ਨ ਜੀ ਹੋਈ ਜਾਂਦੀ ਹੈ ਕੀ ਗੱਲ ਲੱਗੀ ਕੀ ਹੋ ਗਿਆ ਮਾਂ ਬੜ ਬੜ ਚ ਕਰੀ ਜੰਨੀ ਐ ਵੇ ਪੁੱਤ ਕੋਸ ਨਹੀਂ ਕੀ ਹੋ ਗਿਆ ਸਿਹਤ ਤਾਂ ਠੀਕ ਹੈ ਤੇਰੀ ਸਿਹਤ ਤਾਂ ਠੀਕ ਆ ਮਨ ਜਾ ਘਬਰਾਈ ਜਾਂਦਾ ਦਾ ਕੀ ਗੱਲ ਹੋ ਗਈ ਗੁੱਡ ਦਿਨ ਤਾਂ ਨਿਓ ਕੋਈ ਕਾਲ ਕੋਲ ਆਇਆ ਕੋਈ ਫੋਨ ਖਾਣਾ ਉਹ ਮੈਨੂੰ ਕਦੋਂ ਫੋਨ ਲਾਉਂਦੀ ਆ ਉਹ ਨਾ ਪਰੌਣਾ ਆ ਲਾਉਂਦਾ ਨਾ ਉਹ ਆਪ ਲਾਉਂਦੀ ਹੈਗੀ ਪਤਾ ਨਹੀਂ ਕਿਉਂ ਘਬਰਾਟ ਜੀ ਹੋਈ ਜਾਂਦੀ ਆ ਕੋਈ ਨਾ ਤੂੰ ਟੈਨਸ਼ਨ ਲੈ ਕੇ ਦਵਾਈ ਦੂਈ ਲੈ ਲਈ ਸੀ ਅੱਜ ਹਾਂ ਦਵਾਈ ਤਾਂ ਲੈ ਲਈ ਸੀ ਹਾਂ ਅਮਨਪ੍ਰੀਤ ਪਾਣੀ ਲੈ ਕੇ ਆਈ ਵੀ ਬੀ ਬਾਤ ਹੈ ਕੋਈ ਨਾ ਤੂੰ ਐ ਨਾ ਕਰਿਆ ਕਰ ਟੈਨਸ਼ਨ ਨਾ ਲਿਆ ਕਰ ਟੈਨਸ਼ਨ ਲੈਣੇ ਤਾਂ ਕਿਵੇਂ ਹੋਈ ਪਈ ਐ ਦੱਸ ਤੈਨੂੰ ਤਾਂ ਕਾ ਲੀਆ ਬੁੱਤ ਮੈਨੂੰ ਤੇਰੇ ਸੱਤੇ ਲੈ ਪਾਣੀ ਪੀ ਲੈ ਕੀ ਹੋ ਗਿਆ ਬੀਬੀ ਨੂੰ ਤਾਂ ਚੰਗੀ ਭਲੀ ਬੈਠੀ ਸੀ ਕੁਛ ਨਹੀਂ ਹੋਇਆ ਬੁੱਤ ਹੋਣਾ ਕੀ ਐ ਤੁਹਾਡੇ ਸਿਰ ਤੇ ਮੈਨੂੰ ਕਾ ਦਾ ਫਿਕਰ ਆ ਰੱਖੀ ਵੀ ਨਾ ਸਾਡੇ ਸਿਰ ਤੇ ਫਿਕਰ ਤਾਂ ਪਾਉਂਦੀ ਓਹੋ ਆ ਗਈ ਲੈ ਉਹ ਤੈਨੂੰ ਕੋਈ ਕਰਕੇ ਕੀ ਹੋ ਗਿਆ ਕੀ ਹੋ ਗਿਆ ਮੈਂ ਤੱਕ ਪਕਾ ਤਾ ਕਿ ਚੁੱਪ ਕਰ ਚੁੱਪ ਕਰ ਚੁੱਪਾ ਤੇਰੇ ਨਾਲ ਲਾ ਕਰ ਜਾਂਦੇ ਕੀ ਗੱਲ ਹੋ ਗਈ ਚੁੱਪ ਤਾਂ ਕਰ ਜਾ ਸੁੱਖ ਤਾਂ ਹੈ ਸੁੱਖ ਤਾਂ ਹੈ ਕੀ ਜਸੜਿਆ ਨੇ ਕੁੱਟ ਕੇ ਘਰ ਘੜਤੀ ਓਹੋ ਹਲੇ ਖੜ ਜਾਂਦੇ 10 ਸਾਲ ਹੋਰ ਫੇਰ ਕੁੱਟ ਕੇ ਕੱਢ ਦਿੰਦਾ ਉਹ ਤੈਨੂੰ ਗੱਲ ਕੀ ਹੋਈ ਹੈ ਗਈ ਬਈ ਹੁਣ ਆ ਕੀ ਹੈ ਮੈਂ ਮਾਰੂ ਫੋਰ ਕਰਾਦੀ ਮਖਾਏ ਕਰਕੇ ਵੀ ਮੇਰੇ ਜੇਠ ਨੂੰ ਟੀਵੀ ਹੋ ਗਈ ਤੇ ਵੀ ਮੰਜਾ ਅੰਦਰ ਡਾਣਾ ਹੁੰਦਾ ਮੈਂ ਕਿ ਉਹਨੂੰ ਕਿਹਾ ਨਾ ਚੱਲਦਾ ਮੰਜਾ ਬਾਹਰੇ ਕੱਢਾ ਦੇ ਕਰੋ ਵੀ ਚਲ ਜਵਾਗ ਥੱਲੇ ਫਿਰਦੇ ਨੇ ਨਹੀਂ ਚਲ ਕੀ ਪਤਾ ਲੱਗਦਾ ਬਿਮਾਰੀ ਠੁਆ ਲੱਗ ਜਾਂਦੀ ਹੈ ਪਰ ਟੀਵੀ ਦਾ ਤਾਂ ਹੱਲ ਹੈਗਾ ਹੁਣ ਹੁਣ ਤਾਂ ਦੇਖ ਲਾ ਇੰਨਾ ਐਡਵਾਂਸ ਹੋਇਆ ਜਮਾਨਾ ਸੋ ਹੁੰਦਾ ਹਰ ਇੱਕ ਜੀ ਹਰ ਇੱਕ ਮਰੀਜ਼ ਦਾ ਇਲਾਜ ਆ ਜਾਗਾ ਸਰਕਾਰੀ ਹਸਪਤਾਲ ਚ ਇਲਾਜ ਆ ਜਾਗਾ ਭਰਾਵਾ ਕਾ ਨੂੰ ਬਿਮਾਰੀ ਦਾ ਇਲਾਜ ਆ ਸਾਡੇ ਕਮਾਂਡ ਚ ਬਲਜੀਤ ਹੈ ਉਹ ਮੈਨੂੰ ਕਹਿੰਦੀ ਐ ਤਾਂ ਕਹਿੰਦੀ ਸੱਤ ਕੋਠੇ ਟੱਪ ਜਾਂਦੀ ਹੈ ਉਹ ਸਣੀਟਾ ਉਹ ਤਾਂ ਮੈਂ ਉਂਗਲਾ ਨਾਲ ਉਹ ਜਿਹੜੇ ਘਰ ਪੱਟਦੇ ਉਂਗਲਾ ਨਾਲ ਨਾਲ ਪੱਟਦੇ ਹੁੰਦੇ ਹੈਗੇ ਐਵੇਂ ਤੂੰ ਲੋਕਾਂ ਦੇ ਮੰਗਣਾ ਲੱਗਿਆ ਕਰ ਕਿਸੇ ਦੇ ਮਗਰ ਨਾਲ ਲੱਗ ਝੋਟ ਦੇ ਸਰ ਵਰਗੇ ਚਾਰ ਗਿੱਲੇ ਆਉਂਦੇ ਆ ਕਿਧਰੇ ਨਹੀਂ ਤੈਨੂੰ ਟੀਵੀ ਹੁੰਦੀ ਹੈਗੀ ਆਹ ਚਾਰ ਗਿੱਲਾ ਨੂੰ ਕਿ ਚਟੂਗੀ ਜਾਂ ਆਪੇ ਮਰਗੀ ਕਿਧਰੇ ਨਹੀਂ ਮਰਦੀ ਤੂੰ ਕਿਧਰੇ ਨਹੀਂ ਮਰਦੀ ਚਾਹ ਤਾਂ ਲਾ ਮੰਪਰੀ ਤਬ ਤੂੰ ਆਹ ਸੰਤਾ ਲੱਗਣੀ ਹੈ ਮੈਂ ਨਹੀਂ ਹੁਣ ਜਾਂਦੀ ਮੈਂ ਤਵਦਾ ਉਰੀ ਰਹੂੰਗੀ ਹਾਂ ਇਹ ਕੰਤਾਲ ਸ਼ਰਮਾ ਦੀ ਉਹਦੀ ਤੈਨੂੰ 20 ਸਾਲ ਹੋ ਗਏ 25 ਸਾਲ ਪਹਿਲਾਂ ਤਾਂ ਕਦੇ ਰੁੱਸ ਕੇ ਨਹੀਂ ਆਈ ਅੱਜ ਤੂੰ ਰੁੱਸ ਕੇ ਆ ਗਈ ਐਨਾ ਭਲਾ ਮਾਨਸ ਬੰਦਾ ਉਹ ਉਹ ਤਾਂ ਜਮਣੇ ਸਿਰੇ ਜਾਂਦਾ ਤੂੰ ਤਾਂ ਲੱਗਣੀ ਦੀ ਭਾਈ ਮਿਉਰੇ ਨਾ ਕੇ ਬਹਿ ਜੇ ਵੀ ਚਾਰ ਰੋਟੀਆਂ ਦੇਣੀ ਔਖੀਆਂ ਹੋ ਜਾਂਦੀਆਂ ਅਸੀਂ ਤੈਨੂੰ ਕਦੋਂ ਮੋੜ ਤੇਰਾ ਘਰ ਆ ਗਿਆ ਸੀ ਤੈਨੂੰ ਕਦੋਂ ਮੋੜਾ ਸੰਲਾਤੀਏ ਮਾਪਿਆਂ ਦੇ ਘਰੇ ਈਆਂ ਬੈਠੀਆਂ ਬਾਹਰ ਚ ਸੋਣੀਆਂ ਨਹੀਂ ਲੱਗਦੀਆਂ ਜਿਹੜੇ ਇੱਜ਼ਤਦਾਰ ਮਾਪੇ ਉਹ ਕਦੇ ਨਹੀਂ ਬਿਠਾਉਂਦੇ ਈ ਨੂੰ ਬਾਹਰ ਚ ਆਹੋ ਈ ਨੂੰ ਉੱਥੇ ਮਰਵਾ ਦੋ ਕੋਈ ਨਹੀਂ ਮੈਂ ਗੱਲ ਕਰੂੰ ਤਾ ਐ ਤਤੇ ਘਰ ਨਹੀਂ ਗੱਲ ਬਾਤ ਜਾਂਦੀ ਹੁੰਦੀ ਹੈਗੀ ਓਹੋ ਨਾਰਮਲਾਈਜ਼ ਤਾਂ ਹੁੰਦਾਗਾ ਮਾਰ ਦੇ ਤੈਨੂੰ ਮਾਰਨਾ ਹੁੰਦਾ 25 ਸਾਲਾਂ ਦੀ ਨੂੰ ਮਾਰ ਦਿੰਦੇ ਤੁਸੀਂ ਵੀ ਨਾਨੀ ਕੋਵਰਾਟ ਕਰੋ ਉੱਧਰ ਬੈਠ ਕੇ ਗੱਲ ਕਰ ਲਓ ਪਹਿਨ ਲੈ ਚਾਹ ਪਾਣੀ ਪੂਣੀ ਪੀ ਆ ਜਾਓ ਤੇ ਬਹਿ ਕੇ ਗੱਲ ਕਰਦੇ ਆ ਹੈਗਾ ਮੇਰੇ ਕੋਲ ਅਜੇ ਹੱਥ ਚੱਕਿਆ ਕੇ ਕਦੇ ਨਹੀਂ ਚੱਕਿਆ ਹੈਗਾ ਉਹਦੇ ਭਾਈ ਨੇ ਮਾਂ ਕਰ ਲੱਗ ਗਿਆ ਕੋਈ ਨਾ ਬਣ ਬੈਠ ਕੇ ਸੁਝੋਤਾ ਕਰ ਲਾਂਗੇ ਜੀ ਇਹਦੇ ਨੂੰ ਸੱਦ ਲਾਂਗੇ ਕੀ ਗੱਲ ਬਾਤ ਤੂੰ ਐਵੇਂ ਨਾ ਕੋਵਰਾਟ ਨਬਾਲੀ ਕਰਿਆ ਕਰ ਮੈਂ ਨਹੀਂ ਜਲਦੀ ਨਾ ਕੋਵਰਾਟ ਉਹਦੀ ਨਾ ਦੱਸ ਸਿਖਾ ਕਰੋ ਕੀ ਮੈਂ ਆ ਮਨਪ੍ਰੀਤ ਮੈਂ ਵੀ ਕੰਮ ਕਰਦੀ ਸੀ ਕੰਮ ਤਾਂ ਕਰ ਲਈ ਮੇਰਾ ਘਰ ਤਾਂ ਬਸਾਉਣਾ ਹੀ ਪਊਗਾ ਆਪਾਂ ਨੂੰ ਘਰ ਤਾਂ ਬਸਾਉਣਾ ਹੀ ਪਊਗਾ ਵੀ ਕੋਈ ਨਾ ਪੈਰ ਲਾ ਬੈਠ ਕੇ ਸਮਝਾ ਲਾਂਗੇ ਆਏ ਨਹੀਂ ਸਰਦਾ ਅਜੇ ਚਲ ਗੁੱਸੇ ਚ ਗਈ ਗੁੱਸੇ ਜਤਾ ਹੈਗੀ ਆ ਬਾਲਾ ਕੋਈ ਨਾ ਹੋਰ ਬਾਈਕ ਸਕੀਮ ਲਾਵਾਂਗੇ ਫੇਰ ਘਰ ਬਸੂਗਾ ਹਾਂ ਠੀਕ ਮੈਂ ਤੁਮ ਬਾੜਾ ਸਰ ਨਚੜਾਇਆ ਕਰ ਬੇ ਬੋਤ ਮੈਂ ਕਿੱਥੇ ਸਰ ਚੜਾਉਣੀ ਤੈਨੂੰ ਦੱਸਿਆ ਤਾਂ ਹੈਗਾ ਮੈਂ ਤਾਂ ਕਹਿਨੀ ਆਂ ਆਪਦੇ ਘਰੇ ਬਹਿ ਜਾ ਕੋਈ ਗੱਲ ਨਹੀਂ ਮੈਂ ਸਾਦਾਂ ਪਰੋਣ ਆਪਾਂ ਫੇਰ ਕਰਦੇ ਆਂ ਗੱਲ ਚੱਲ ਠੀਕ ਆ ਚਾਹ ਪਾਣੀ ਕਰਕੇ ਪਿਆ ਲਓ ਮੱਛਰ ਦਵਾਈ ਤੂੰ ਹੀ ਲੈ ਲਾ ਤਾਂ ਬਾ ਬਾਲੀ ਬੀਕਣਾ ਅੱਜੀ ਹੋਈ ਪਈ ਹੈਗੀ ਲੈ ਫੜਾ ਸੋਚ ਜੇ ਕਦੇ ਤੂੰ ਡਾਕਟਰ ਨੂੰ ਦਿਖਾ ਲਿਆਉਂਗਾ ਚੱਲ ਕੋਈ ਦਾ ਪਤਾ ਛੋਟੀ ਕਿੱਤਨੀ ਮੇਰੀ ਆ ਜਾ ਚਲੀ ਫੇਰ ਮੱਛੂ ਗਈ ਆ ਜਾ ਤਾ ਮਿਲ ਲਾ ਨੂੰ ਨਹੀਂ उचा नीम करो ना, त्या नहीं डेगती। या ना नीमे करो मेरा इतना पानी खड़ा बाल पानी खड़ा चल कोई ना आया आयो जरूरी नीमें थोड़ा उड़क के डिगबूगी लत्त मह तड़ा लूगी अगे नीमो